ਅੱਜ ਹੀ ਇਹ ਸਾਨੂੰ ਦੱਸ ਰਹੀ ਸੀ ਕਿ ਭਾਰਤ ਦਾ ਜੋ ਆਮ ਆਦਮੀ ਹੈ, ਉਹ ਸਾਲਾਨਾ ਢਾਈ ਟਨ ਕਾਰਬਨ ਡਾਈਆਕਸਾਈਡ ਉਤਸਰਜਿਤ ਕਰਦਾ ਹੈ, ਬਸ ਸਿਰਫ ਢਾਈ ਟਨ। ਤੇ ਫਿਰ ਇਹਨਾਂ ਨੇ ਸੈਲੀਬ੍ਰਿਟੀਜ਼ ਦਾ ਇੱਕ ਪੂਰਾ ਟੇਬਲ ਦਿਖਾਇਆ, ਸੈਵਰਲ ਮਿਲੀਅਨ ਟਨਸ ਐਨੂਅਲੀ। ਸਮਾਧਾਨ ਸਮਝ 'ਚ ਆ ਰਿਹਾ ਹੈ? ਅਸੀਂ ਆਪਣੇ ਉੱਪਰ ਲੈ ਲੈਂਦੇ ਹਾਂ ਕਿ ਨਹੀਂ, ਮੈਂ ਨਾ ਇੱਕ ਬਲਬ ਘੱਟ ਜਗਾਵਾਂਗਾ ਤਾਂ ਮੈਂ ਕਲਾਈਮੇਟ ਚੇਂਜ ਰੋਕ ਦਵਾਂਗਾ। ਭਾਈ ਮੇਰੇ, ਤੂੰ ਢਾਈ ਟਨ ਐਮਿਟ ਕਰਦਾ ਹੈ ਬਸ। ਇੱਥੋਂ ਤੱਕ ਕਿ ਜੋ ਔਸਤਨ ਅਮਰੀਕਨ ਵੀ ਹੈ, ਉਹ ਵੀ ਚੌਦਾਂ ਪੰਦਰਾਂ ਟਨ ਹੀ ਐਮਿਟ ਕਰਦਾ ਹੈ ਬਸ। ਸਤਵੰਜਾ ਨੇ ਜਿਨ੍ਹਾਂ ਤੋਂ ਕਿੰਨੇ ਪਰਸੈਂਟ ਹੈ?
ਅੱਸੀ ਪਰਸੈਂਟ।
ਅੱਸੀ ਪਰਸੈਂਟ ਹੈ। ਟੌਪ ਚਾਰ ਕੰਪਨੀਆਂ ਦਾ ਤੁਹਾਨੂੰ ਭੇਜਿਆ ਸੀ ਕਿ ਪੱਚੀ ਪਰਸੈਂਟ ਇਹਨਾਂ ਤੋਂ ਹੈ, ਤੇ ਟੌਪ ਸਤਵੰਜਾ ਕੰਪਨੀਆਂ ਲੈ ਲਵੋ ਤਾਂ ਦੁਨੀਆ ਦਾ ਅੱਸੀ ਪਰਸੈਂਟ ਉਤਸਰਜਨ ਉਹ ਕਰਦੀਆਂ ਨੇ। ਤੇ ਇਹ ਸਤਵੰਜਾ ਕੰਪਨੀਆਂ ਕੀ ਕਰਨਗੀਆਂ? ਕੰਪਨੀਆਂ ਕੌਨਸ਼ੀਅਸ ਹੁੰਦੀਆਂ ਹਨ ਕੀ? ਕੰਪਨੀਆਂ ਇਨਸਾਨ ਹੈ, ਕੰਪਨੀਆਂ ਵਿੱਚ ਚੇਤਨਾ ਹੁੰਦੀ ਹੈ। ਕੰਪਨੀ ਯਾਨੀ ਕੌਣ? ਕੰਪਨੀ ਦਾ ਓਨਰ। ਇਹਨਾਂ ਲੋਕਾਂ ਦੇ ਆਪਣੇ personal emissions millions of tons of carbon dioxide ਵਿੱਚ ਹੁੰਦੇ ਹਨ। ਇਹ ਜੋ ਇਹਨਾਂ ਦੀ ਯਾਟ ਹੁੰਦੀ ਹੈ, ਜੋ ਇਹਨਾਂ ਦੇ ਪ੍ਰਾਈਵੇਟ ਜੈਟ ਹੁੰਦੇ ਨੇ, ਇਹਨਾਂ ਦੀ ਜੋ ਲਾਈਫਸਟਾਈਲ ਹੁੰਦੀ ਹੈ, ਲੇਕਿਨ ਇਹ ਗੱਲਾਂ ਤੁਹਾਨੂੰ ਕਦੇ ਪਤਾ ਨਹੀਂ ਲੱਗਣ ਦੇਣਗੇ। ਉਲਟੇ ਇਹ ਤੁਹਾਨੂੰ ਬੋਲਦੇ ਨੇ, ਦੇਖੋ ਤੁਸੀਂ ਨਾ ਕਾਰ ਪੂਲਿੰਗ ਕਰਿਆ ਕਰੋ।